ਪਟਿਆਲਾ ਵਿੱਚ ਪੰਦਰਾਂ ਅਗਸਤ ਆਜ਼ਾਦੀ ਦਿਵਸ ਦੇ ਸ਼ੁਭ ਦਿਹਾੜੇ ਤੇ P T A MUSIC ਦੇ ਆਰਗੇਨਾਈਜ਼ਰ ਪਰਮਜੀਤ ਸਿੰਘ ਬੇਦੀ ਨੇ ਦੇਸ਼ ਭਗਤੀ ਦੇ ਗੀਤਾਂ ਦੇ ਨਾਲ ਪ੍ਰੋਗਰਾਮ ਦਾ ਆਯੋਜਨ ਕੀਤਾ। ਇਸ ਆਯੋਜਨ ਵਿੱਚ ਵੱਖ-ਵੱਖ ਪਾਰਟੀਸਪੇਟ ਲੈਣ ਆਏ ਔਰਤਾਂ ਅਤੇ ਵਿਅਕਤੀਆਂ ਵੱਲੋਂ ਦੇਸ਼ ਭਗਤੀ ਦੇ ਗੀਤ ਗਾਏ ਗਏ। ਇਸ ਪ੍ਰੋਗਰਾਮ ਵਿੱਚ ਵਿਸ਼ੇਸ਼ ਤੌਰ ਤੇ ਮਲੇਰਕੋਟਲਾ ਤੋਂ ਕਾਂਗਰਸ ਪਾਰਟੀ ਦੇ ਪਰਵੇਜ਼ ਖਾਨ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਅਤੇ ਇਸ ਦੇ ਨਾਲ ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਨਰੇਸ਼ ਦੁੱਗਲ, ਰਾਜੇਸ਼ ਮੰਡੋਰਾ, ਇਸ ਦੇ ਨਾਲ ਕਾਂਗਰਸ ਪਾਰਟੀ ਤੋਂ ਅਮਰਵੀਰ ਕੌਰ ਬੇਦੀ ਤੇ ਉਹਨਾਂ ਦੇ ਨਾਲ ਬਲਵਿੰਦਰ ਸਿੰਘ ਬੇਦੀ ਮੌਜੂਦ ਰਹੇ ਤੇ ਉਹਨਾਂ ਦੇ ਨਾਲ ਹੋਰ ਇਸ ਮੌਕੇ ਤੇ ਹਿਊਮਨ ਸੇਵਾ ਸੁਸਾਇਟੀ ਦੇ ਪ੍ਰਧਾਨ ਜਤਿੰਦਰ ਸ਼ਰਮਾ ਵੀ ਆਪਣੀ ਟੀਮ ਦੇ ਨਾਲ ਮੌਜੂਦ ਰਹੇ। ਇਹਨਾਂ ਨੇ ਦੇਸ਼ ਭਗਤੀ ਦੇ ਗੀਤਾਂ ਦਾ ਆਨੰਦ ਮਾਣਿਆ। ਇਸੀ ਨਾਲ ਫੋਕਲ ਪੁਆਇੰਟ ਤੇ ਫੋਕਲ ਪੁਆਇੰਟ ਦੇ ਐਕਸ ਪ੍ਰੈਜ਼ੀਡੈਂਟ ਰੋਹਿਤ ਬੰਸਲ ਪਹੁੰਚੇ ਅਤੇ ਪ੍ਰੋਗਰਾਮ ਦਾ ਆਨੰਦ ਮਾਣਿਆ।
वतन के रखवाले, वतन के रखवाले, वतन के रखवाले।
ਮੇਰਾ ਨਾਮ ਪਰਵੇਜ਼ ਖਾਨ ਹੈ ਜੀ। ਇਹ ਪ੍ਰੋਗਰਾਮ ਮੇਰੇ ਦੋਸਤ ਪੰਮੀ ਬੇਦੀ ਜੀ ਨੇ ਆਰਗੇਨਾਈਜ਼ ਕਰਿਆ ਜੀ ਤੇ ਇਹਨਾਂ ਨੇ ਸਾਨੂੰ ਇਨਵਾਈਟ ਕਰਿਆ ਤੇ ਅਸੀਂ ਇੱਥੇ ਪਹੁੰਚੇ। ਪਰ ਅਸੀਂ ਇਹਨਾਂ ਦਾ thank you ਅਦਾ ਕਰਨਾ ਚਾਹੁੰਦੇ ਹਾਂ। ਇਹਨਾਂ ਨੇ ਸਾਨੂੰ ਅੱਛੇ ਇੰਨੇ ਅੱਛੇ ਪ੍ਰੋਗਰਾਮ ਤੇ ਬੁਲਾਇਆ ਵੀ ਜਿਸ ਟਾਈਮ ਤੇ ਆਏ ਹਾਂ, ਸਾਨੂੰ ਹੋਸ਼ ਹੀ ਨਹੀਂ ਰਹੀ ਵੀ ਟਾਈਮ ਕਿੰਨਾ ਹੋ ਗਿਆ। ਬਹੁਤ ਅੱਛਾ ਪ੍ਰੋਗਰਾਮ ਹੈ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ ਜੀ, ਕੀ ਕਰਨਾ?
ਮੈਂ ਤੁਹਾਨੂੰ ਦੱਸ ਰਿਹਾ ਵੀ ਮੇਰੇ ਅੰਦਰ ਪੂਰੀ ਮਤਲਬ ਇਸ ਟਾਈਮ ਐਨਰਜੀ ਫਿਲ ਹੋ ਗਈ, ਕਿਉਂਕਿ ਜਿੰਨਾ ਕਿ ਇਹਨਾਂ ਨੇ ਪਰਫਾਰਮ ਕਰਿਆ, ਉਹ ਸਾਰੇ ਫੁੱਲ ਐਨਰਜੀ ਥਾ ਜੀ।
ਜਿਹੜਾ ਅੱਜ ਆਜ਼ਾਦੀ ਦਾ ਦਿਹਾੜਾ ਹੈਗਾ, ਉਸ ਬਾਰੇ ਕੀ ਕਹਿਣਾ ਚਾਹੇਂਗੇ?
ਜੀ। ਮੈਂ ਕਹਿਣਾ ਚਾਹੂੰਗਾ ਜੀ, ਜਿਹੜਾ ਆਜ਼ਾਦੀ ਦਾ ਦਿਹਾੜਾ ਹੈ, ਪਹਿਲਾਂ ਤਾਂ ਪਹਿਲਾਂ ਤਾਂ ਮੈਂ ਸਭ ਨੂੰ ਆਜ਼ਾਦੀ ਦੇ ਦਿਹਾੜੇ ਤੇ ਬਹੁਤ ਮੁਬਾਰਕਬਾਦ ਦਿੰਦਾ ਜੀ।
ਕੰਟੀਨਿਊ।
ਦੂਸਰਾ ਮੈਂ ਇਹ ਕਹਿਣਾ ਚਾਹੂੰਗਾ ਵੀ ਜਿਹੜਾ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਆਪਣਾ ਖੁਸ਼ਹਾਲ ਥਾ ਦੇਸ਼, ਤਾਂ ਆਪਾਂ ਸਾਰੇ ਮਿਲ ਕੇ ਇਹਨੂੰ ਦੁਬਾਰਾ ਖੁਸ਼ਹਾਲ ਬਣਾਈਏ ਤੇ ਇਸ ਤਰ੍ਹਾਂ ਹੀ ਆਪਾਂ ਇੰਡੀਪੈਂਡੈਂਸ ਡੇ ਮਨਾਉਂਦੇ ਰਹੀਏ।
ਸ਼ੂਟ ਹੋਏਗਾ ਬਾਅਦ 'ਚ। ਠੀਕ ਹੈ ਸਰ।
ਪਰਵੇਜ਼ ਖਾਨ ਜੀ, ਜਿਵੇਂ ਤੁਸੀਂ ਅਰਮੀਨੀਆ ਦੇ ਵਿੱਚ ਮਤਲਬ ਕਿ ਕਵੀ ਕਾਫੀ ਸੋਸ਼ਲ ਵਰਕ ਕਰਿਆ, ਜਿਵੇਂ ਲੜਾਈ ਦੇ ਵਿੱਚ ਵੀ ਤੁਸੀਂ ਅਤੇ ਕਰੋਨਾ ਦੇ ਵਿੱਚ ਵੀ ਤੁਸੀਂ ਕਾਫੀ ਸੋਸ਼ਲ ਵਰਕ ਕਰਿਆ, ਮਤਲਬ ਕਿ ਸ਼ਰਨਾਰਥੀਆਂ ਨੂੰ ਤੁਸੀਂ ਫ੍ਰੀ ਖਾਣਾ ਖਿਲਾਇਆ, ਤੁਹਾਡੇ ਹੋਟਲਾਂ ਦੇ ਦੁਆਰ ਖੁੱਲ੍ਹ ਗਏ ਸੀ। ਤੁਸੀਂ ਮਲੇਰਕੋਟਲੇ ਵਾਸਤੇ ਕੀ ਕਰਨਾ ਚਾਹੋਗੇ ਜੇ ਕੱਲ੍ਹ ਨੂੰ ਤੁਹਾਨੂੰ ਮਲੇਰਕੋਟਲੇ ਚਾਂਸ ਦਿੰਦੇ ਆ ਤਾਂ?
ਮੈਂ ਅਗਰ ਮਲੇਰਕੋਟਲਾ ਚਾਂਸ ਦਿੰਦਾ ਜੀ, ਜੋ ਮੈਂ ਮਤਲਬ ਮੈਂ ਕਾਫੀ ਵਿਜ਼ਿਟ ਕਰ ਚੁੱਕਿਆ ਚਾਲੀ ਪੰਜਾਹ ਕੰਟਰੀਆਂ ਦੇ ਵਿੱਚ, ਤਾਂ ਮੈਂ ਉੱਥੇ ਦੇਖਿਆ ਲੋਕ ਬਹੁਤ ਖੁਸ਼ਹਾਲ ਨੇ। ਮੈਂ ਬਹੁਤ ਹੀ ਜ਼ਿਆਦਾ ਕੁਝ ਕਰਨਾ ਚਾਹੁੰਦਾ, ਬਸ ਮੈਨੂੰ ਇਹ ਹੈ ਵੀ ਇੱਕ ਵਾਰ ਮੈਨੂੰ ਇਹ ਸ਼ਹਿਰ ਮੇਰੇ ਨਿਵਾਸੀ ਮੌਕਾ ਦੇਣ, ਤਾਂ ਕਿ ਜੋ ਮੈਂ ਉੱਥੇ ਕਰਿਆ ਲੋਕਾਂ ਲਈ, ਉੱਥੇ ਇੱਕ ਲੱਖ ਬੰਦੇ ਨੂੰ ਫ੍ਰੀ ਫੂਡ ਦਿੱਤਾ, ਜਿੱਥੇ ਸਾਨੂੰ ਕੋਈ ਲਾਲਚ ਨਹੀਂ ਸੀ, ਤਾਂ ਮੈਂ ਆਪਣੇ ਸ਼ਹਿਰ ਲਈ ਇਨਸ਼ਾਅੱਲਾ ਬਹੁਤ ਕੁਝ ਕਰਾਂਗਾ।
ਤੁਹਾਡਾ ਪ੍ਰਵੇਸ਼ ਜੀ ਪੀਟੀਏ ਨਿਊਜ਼ ਨਾਲ ਗੱਲ ਕਰਨ ਵਾਸਤੇ ਦੁੱਗਲ ਸਾਹਿਬ।
Thank you.
ਦੁੱਗਲ ਸਾਹਿਬ, ਅੱਜ ਪ੍ਰੋਗਰਾਮ 'ਚ ਪਹੁੰਚੇ ਆ, ਕਿਆ ਕਹਿਣਾ ਚਾਹੇਂਗੇ ਤੁਸੀਂ ਜੀ ਆਜ਼ਾਦੀ ਦੇ ਦਿਹਾੜੇ 'ਚ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਆਜ਼ਾਦੀ ਦਿਹਾੜੇ 'ਤੇ ਸਾਡੇ ਪੰਜਾਬੀ ਵੀਰ ਕਿਤੇ ਵੀ ਦੇਸ਼ ਵਿਦੇਸ਼ ਕਿਤੇ ਵੀ ਬੈਠੇ ਨੇ, ਉਹਨਾਂ ਨੂੰ ਮੈਂ ਆਜ਼ਾਦੀ ਦਿਹਾੜੇ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ।
ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ। ਦਿਨ ਹੋ ਜਾਏਗਾ।
ਅਸੀਂ ਅੱਜ ਸਾਡੇ ਛੋਟੇ ਭਰਾ ਬੇਦੀ ਸਾਹਿਬ ਦੇ ਬੁਲਾਵੇ 'ਤੇ ਆਏ ਸੀ ਅਤੇ ਮੈਨੂੰ ਨਹੀਂ ਪਤਾ ਸੀ ਵੀ ਇੰਨਾ ਵਧੀਆ ਇਹ ਪ੍ਰੋਗਰਾਮ ਹੋਊਗਾ ਅਤੇ ਬੜਾ ਇੰਜੋਏ ਕੀਤਾ, ਕਿਉਂਕਿ ਸਵੇਰੇ ਪਹਿਲਾਂ ਮਾਰਨਿੰਗ ਵਾਕ ਤੋਂ ਬਾਅਦ ਉੱਥੇ ਰਾਸ਼ਟਰੀ ਝੰਡਾ ਲਹਿਰਾਉਣ ਦੀ ਪਾਰਕ 'ਚ, ਭੁਪਿੰਦਰਾ ਪਾਰਕ 'ਚ ਰਸਮ ਅਦਾ ਕੀਤੀ। ਉਸ ਤੋਂ ਬਾਅਦ ਸਾਡਾ ਆਪਣਾ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਜਿਹੜਾ ਹਰ ਸਾਲ ਦੀ ਤਰ੍ਹਾਂ ਅਸੀਂ ਸਾਡੇ ਡਾਕਟਰ ਧਰਮਵੀਰ ਗਾਂਧੀ ਜੀ, ਜੋ ਸਾਡੇ ਮੈਂਬਰ ਪਾਰਲੀਮੈਂਟ ਨੇ, ਜ਼ਿਲ੍ਹਾ ਕਾਂਗਰਸ ਕਮੇਟੀ ਦਾ ਪ੍ਰੋਗਰਾਮ ਸੀ, ਉੱਥੇ ਝੰਡਾ ਲਹਿਰਾ ਕੇ ਆਏ ਨੇ, ਉਹ ਗਏ ਨੇ ਉਹ। ਉਸ ਤੋਂ ਬਾਅਦ ਸਿੱਧੇ ਅਸੀਂ ਬੇਦੀ ਸਾਹਿਬ ਕੋਲ ਆਏ ਹਾਂ ਅਤੇ ਬੜਾ ਚੰਗਾ ਲੱਗਿਆ। ਮੈਂ ਤਾਂ ਬੇਦੀ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਸਾਨੂੰ ਗਾਉਣਾ ਤਾਂ ਨਹੀਂ ਆਉਂਦਾ, ਜੇ ਤਾੜੀਆਂ ਬੁਲਾਉਣ ਵਜਾਉਣ ਵਾਲਿਆਂ 'ਚ ਰੱਖ ਲੈਣ ਤਾਂ ਅਸੀਂ ਬਿਲਕੁਲ ਆਇਆ ਕਰਾਂਗੇ।
ਬੇਸ਼ੱਕ।
ਠੀਕ ਹੈ ਜੀ, thank you. Mandora ਜੀ, ਪ੍ਰੋਗਰਾਮ 'ਚ ਪਹੁੰਚੇ ਹੋ, ਕਿਆ ਕਹਿਣਾ ਚਾਹੇਂਗੇ, ਕਿੱਦਾਂ ਲੱਗਿਆ ਤੁਹਾਨੂੰ ਜੀ?
ਆਜ਼ਾਦੀ ਦਿਵਸ ਦੇ ਪ੍ਰੋਗਰਾਮ ਤੇ ਜੋ ਸਾਡੇ ਬੇਦੀ ਸਾਹਿਬ ਨੇ ਉਲੀਕਿਆ ਪ੍ਰੋਗਰਾਮ, ਪਹਿਲੀ ਵਾਰ ਆਇਆ, ਬਹੁਤ ਅੱਛਾ ਲੱਗਿਆ। ਔਰ ਇਹ ਪ੍ਰੋਗਰਾਮ ਜਿਹੜੇ ਹੋਰ ਪ੍ਰੋਗਰਾਮ ਹੁੰਦੇ ਬੜੇ ਸ਼ਾਰਟ ਟਾਈਮ ਹੁੰਦੇ ਆ, ਘੰਟਾ ਕੁ ਦੋ ਘੰਟਾ, ਇਹ ਗਿਆਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ, ਮੈਨੂੰ ਲੱਗਦਾ ਰਾਤ ਦੇ ਗਿਆਰਾਂ ਵਜੇ ਤੱਕ ਵੀ ਲੱਗੇ ਤਾਂ ਵੀ ਚੱਲਦਾ ਰਹੇ। ਇੰਨਾ ਐਨਰਜੀ, ਇੰਨਾ ਇੰਜੋਇਮੈਂਟ ਕੀਤਾ। ਔਰ ਆਜ਼ਾਦੀ ਦਿਵਸ ਦੇ ਮੌਕੇ ਤੇ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਦੇਸ਼ ਵਾਸੀ, ਪੰਜਾਬ ਵਾਸੀ ਔਰ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਇਹ ਸੈਕੂਲਰ ਦੇਸ਼ ਹੈ। ਸੈਕੂਲਰ ਦੇਸ਼ ਅੱਗੇ ਜਿਹੜੀ ਮੈਂ ਗੱਲ ਕਰਾਂ ਸੈਕੂਲਰ ਦੀ, ਇੱਕ ਕਾਂਗਰਸ ਪਾਰਟੀ ਹੈ ਜਿਹੜੀ ਸੈਕੂਲਰ ਹੈ, ਜਿਹੜੀ ਹਰ ਵਰਗ, ਹਰ ਪਾਰਟੀ, ਹਰ ਮਜ਼ਹਬ ਨੂੰ ਲੈ ਕੇ ਚੱਲਦੀ ਹੈ। ਔਰ ਅੱਜ ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਦੁੱਗਲ ਸਾਹਿਬ, ਆਪਣੇ ਪ੍ਰਵੇਸ਼ ਖਾਨ ਜੀ ਔਰ ਸਾਡੇ ਮਿਸਿਸ ਬੇਦੀ, ਅਮਰਪ੍ਰੀਤ ਬੇਦੀ, ਉਹ ਸੀਨੀਅਰ ਮੈਂਬਰ ਕਾਂਗਰਸ ਔਰ ਕਾਉਂਸਲਰ ਰਹੇ ਨੇ। ਇਸ ਫੰਕਸ਼ਨ ਦਾ ਅਸੀਂ ਇੰਜੋਏ ਵੀ ਕੀਤਾ ਔਰ ਬੇਦੀ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।
ਹਾਂਜੀ, ਕਿਆ ਨਾਮ ਆ ਤੁਹਾਡਾ ਜੀ? ਪ੍ਰੋਗਰਾਮ 'ਚ ਪਹੁੰਚੇ ਆ, ਕੀ ਕਹਿਣਾ ਚਾਹੇਂਗੇ?
ਅਮਰਵੀਰ। ਸਾਰੇ ਦੇਸ਼ ਵਾਸੀਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਆਪਣੇ ਨੂੰ ਅੱਜ ਦੇ ਪੰਦਰਾਂ ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਅੱਜ ਅਸੀਂ ਉਨਾਸੀਵਾਂ ਜਿਹੜਾ ਦਿਹਾੜਾ ਮਨਾ ਰਹੇ ਹਾਂ ਔਰ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਮੇਰੇ ਬ੍ਰਦਰ ਇਨ ਲਾ ਪਰਮਜੀਤ ਸਿੰਘ ਬੇਦੀ ਨੇ ਉਲੀਕਿਆ ਔਰ ਬਹੁਤ ਹੀ ਉਤਸ਼ਾਹ ਦੇ ਨਾਲ ਇਹ ਪ੍ਰੋਗਰਾਮ ਕੀ ਕਰਵਾਇਆ ਗਿਆ। ਇੱਥੇ ਆਜ਼ਾਦੀ ਦਿਵਸ ਦੇ ਉੱਪਰ ਕਾਫੀ ਅੱਛੇ ਜਿਹੜੇ ਆਏ ਹੋਏ ਨੇ ਗਾਇਕ, ਉਹਨਾਂ ਨੇ ਸ਼ੋਅ ਪੇਸ਼ ਕੀਤਾ, ਗਾਣੇ ਗਾਏ, ਜਿਸ 'ਚ ਡਾਕਟਰ ਹਾਂਜੀ ਗਾਂਧੀ ਜੀ ਨੇ ਗਾਇਆ।
ਦੇਸ਼ ਭਗਤੀ ਬ੍ਰਜੇਸ਼ ਮੋਦੀ।
ਮੇਰੇ ਨਾਲ ਸਾਡੇ ਬਹੁਤ ਸੀਨੀਅਰ ਸਾਡੇ ਪ੍ਰਧਾਨ ਜੀ, ਸਾਡੇ ਕੌਂਸਲਰ।
ਠੀਕ ਹੈ, ਓਕੇ ਸਰ।
ਓਕੇ, ਜੈ ਹਿੰਦ।
ਮੈਂ ਜਗਜੀਤ ਸਿੰਘ ਗਿੱਲ, ਰਿਟਾਇਰਡ ਐਸਪੀ ਪਟਿਆਲਾ।
ਅੱਜ ਬਲਬੀਰ ਸਿੰਘ ਸ਼ਾਹੀ ਸਾਹਿਬ ਦੇ ਸੱਦੇ 'ਤੇ ਇੱਥੇ ਪਹੁੰਚੇ। ਮੈਨੂੰ ਇਹ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਪਰਮਜੀਤ ਸਿੰਘ ਬੇਦੀ, ਜੋ ਕਿ ਵਾਈਸ ਪ੍ਰੈਜ਼ੀਡੈਂਟ ਹੈਗੇ ਆ ਇੱਥੋਂ ਦੇ ਫੋਕਲ ਪੁਆਇੰਟ ਦੇ, ਇਹਨਾਂ ਦੇ ਉਦਮ ਸਦਕਾ ਇਹਨਾਂ ਨੇ ਬਹੁਤ ਹੀ ਰੰਗਾ ਰੰਗ ਪ੍ਰੋਗਰਾਮ ਅੱਜ ਪੰਦਰਾਂ ਅਗਸਤ ਦੇ ਈਵੈਂਟ 'ਤੇ ਕੀਤਾ।
ਕੋਈ ਚੱਕਰ ਨਹੀਂ।
ਮੈਂ ਸਾਰੇ ਦੇਸ਼ ਵਾਸੀਆਂ ਨੂੰ, ਖਾਸ ਤੌਰ 'ਤੇ ਪਟਿਆਲਾ ਵਾਸੀਆਂ ਨੂੰ ਸੈਵਨਟੀ ਨਾਈਨਥ ਐਨੀਵਰਸਰੀ 'ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। Thank you.
ਮੈਂ Balwinder Singh Bedi, senior vice president, ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ। ਅੱਜ ਜੋ ਫੋਕਲ ਪੁਆਇੰਟ ਦੇ ਵਿੱਚ ਮੇਰੇ ਛੋਟੇ ਭਰਾ ਪਰਮਜੀਤ ਸਿੰਘ ਬੇਦੀ ਵੱਲੋਂ ਜੋ ਪੰਦਰਾਂ ਅਗਸਤ ਦੀ ਆਜ਼ਾਦੀ ਦੇ ਸੰਬੰਧ ਦੇ ਵਿੱਚ ਇੱਕ ਪ੍ਰੋਗਰਾਮ ਕਰਾਇਆ ਗਿਆ, ਜਿਸ ਦੇ ਵਿੱਚ ਬਹੁਤ ਹੀ ਅੱਛੇ ਦੇਸ਼ ਭਗਤੀ ਦੇ ਗਾਣੇ ਗਾਏ ਔਰ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਇਹ ਮੈਂ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਖਾਸ ਕਰਕੇ ਪਟਿਆਲੇ ਵਾਸੀਆਂ ਨੂੰ ਪੰਦਰਾਂ ਅਗਸਤ ਦੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਜੈ ਹਿੰਦ।
ਹਾਂਜੀ।
ਹਾਂਜੀ, ਮੈਂ Balbir Singh Sahi, President, Industrial Focal Point Association Patiala. ਅੱਜ ਇੰਡਸਟਰੀਅਲ ਫੋਕਲ ਪੁਆਇੰਟ ਦੇ ਵਿੱਚ ਪਰਮਜੀਤ ਸਿੰਘ ਬੇਦੀ, ਜੋ ਕਿ ਇੰਡਸਟਰੀਅਲ ਫੋਕਲ ਪੁਆਇੰਟ ਦੇ ਵਾਈਸ ਪ੍ਰੈਜ਼ੀਡੈਂਟ ਵੀ ਹਨ, ਉਹਨਾਂ ਵੱਲੋਂ ਇੱਕ ਬਹੁਤ ਵਧੀਆ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਦੇਸ਼ ਭਗਤੀ ਦੇ ਬਹੁਤ ਗੀਤ ਸੁਣਾਏ ਜਾ ਰਹੇ ਹਨ ਅਤੇ ਬਹੁਤ ਸਾਰੇ ਮਹਿਮਾਨ ਬਹੁਤ ਵਧੀਆ ਇੰਜੋਏ ਕਰ ਰਹੇ ਹਨ। ਪੰਦਰਾਂ ਅਗਸਤ ਦੇ ਦਿਹਾੜੇ 'ਤੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਪਟਿਆਲਾ ਵਾਸੀਆਂ ਨੂੰ ਲੱਖ ਲੱਖ ਵਧਾਈ।